ਨੇ ਕੀ ਕੀ ਖਾਸ ਰੱਖਿਆ ਗਿਆ ਇਹਦੇ ਵਾਸਤੇ ਜੀ ਜਿਹੜਾ ਇਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਨਗਰ ਕੀਰਤਨ ਚੱਲ ਪਿਆ ਜੀ ਜਿੱਥੋਂ ਕਸ਼ਮੀਰੀ ਪੰਡਤ ਆਏ ਸੀ ਉਤੋਂ ਕਸ਼ਮੀਰ ਤੋਂ ਵੀ ਸ਼ੇਵੀ ਪਾਸ਼ਾ ਗੁਰਦਰਾ ਜਿਹੜਾ ਸੀਗਾ ਉਥੋਂ ਸਾਡੇ ਬਾਦਯੂਕ ਮੁੱਖ ਮੰਤਰੀ ਸਾਹਿਬ ਮੇਰੇ ਬਹੁਤ ਸਾਰੇ ਕੈਂਪਰੂਟ ਕਾਲੀ ਤਸ਼ਰੀਫ ਰਾਕੇ ਆ ਗਏ ਆ ਤੇ ਇਹ ਚਾਰ ਜਿਹੜੇ ਨਗਰ ਕੀਰਤਨੇ ਸਾਰੇ ਪੂਰੀ ਦੇਸ਼ ਤੇ ਦੁਨੀਆ ਤੋਂ ਸੰਗਤ ਆਏਗੀ ਉਹ ਸਾਰੇ 22 ਤਰੀਕ ਨੂੰ ਇਕੱਠੇ ਹੋਣਗੇ 23 24 25 ਨੂੰ ਇਚੇਚੇ ਤੌਰ ਤੇ ਉੱਥੇ ਜਿਹੜਾ ਹੈਗਾ ਉਹ ਪਹਿਲੀ ਵਾਰੀ ਵਿਧਾਨ ਸਭਾ ਦਾ ਸੈਸ਼ਨ ਜਿਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਕਿਉਂਕਿ ਸਾਰੇ ਐਮਬੈਸਡਰ ਨੂੰ ਵੀ ਬੁਲਾਇਆ ਗਿਆ ਉੱਥੇ ਹੋਰ ਵੀ ਦੁਨੀਆ ਤੋਂ ਬਹੁਤ ਸਾਰੇ ਜਿਹੜੇ ਸਿੱਖ ਸੰਗਤਾਂ ਵੀ ਆਣਗੇ ਪੰਜਾਬੀ ਵੀ ਆਣਗੇ ਦੂਜੇ ਲੋਕ ਵੀ ਆਣਗੇ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਸੰਤੇਸ਼ ਜਾਏਗਾ ਗੁਰੂ ਜੀ ਦਾ ਇਹਦੇ ਨਾਲ-ਨਾਲ ਜਿਹੜਾ ਹੈਗਾ ਉਹ ਸਰਬ ਧਰਮ ਸੰਵੇਦਨਨ ਹੋਏਗਾ ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਆਣਗੇ ਉੱਥੇ ਵਿਚਾਰ ਗੋਸ਼ਟੀਆਂ ਹੋਣਗੀਆਂ ਇਹਦੇ ਨਾਲ-ਨਾਲ ਜਿਹੜਾ ਹੈਗਾ ਉਹ ਅਸੀਂ ਸਾਡੇ ਵੱਲੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਹੈ ਕਿ ਉੱਥੇ ਸਿਹਤ ਸਹੂਲਤਾਂ ਦਾ ਵੀ ਖੂਨਦਾਨ ਕੈਂਪ ਲੱਗਣਗੇ ਅੰਗਦਾਨ ਕੈਂਪ ਲੱਗਣਗੇ ਆਨਕਾਂ ਮਦਦ ਨਿਗਾਹ ਦੇ ਲੰਗਰ ਲੱਗਣਗੇ ਇਹਦੇ ਨਾਲ ਨਾਲ ਵੀ ਆਮ ਆਦਮੀ ਇਥੇ ਨੇ 24 ਐਂਬੂਲੈਂਸ ਸੰਕਟ ਦੀ ਜਿਹੜੀ ਸੇਵਾ ਦੇ ਵਿੱਚ ਸਾਡੇ ਸਾਰੇ ਜਿਹੜੀ ਪੰਜਾਬ ਸਰਕਾਰ ਆ ਉੱਥੇ ਰਹੀਗੀ ਉਹ ਸੇਵਾ ਰਹਿ ਉੱਥੇ ਕਰਨਗੇ ਸੇਵਾ ਭਾਵ ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਸਾਹਿਬ ਦਾ ਜੋ ਸੰਦੇਸ਼ ਆ ਕਿ ਜੋ ਉਹਨਾਂ ਨੇ ਧਾਰਮਿਕ ਆਜ਼ਾਦੀ ਔਰ ਇਨਸਾਫ ਵਾਸਤੇ ਆਪਣੀ ਕੁਰਬਾਨੀ ਦਿੱਤੀ ਉਹਨਾਂ ਦੇ ਨਾਲ ਸਿੰਘਾਂ ਨੇ ਵੀ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਜਿਆਲਾ ਜੀ ਫਾਈਜਤਾ ਜੀ ਹੋਰ ਜਿੰਨੇ ਵੀ ਉਹਨਾਂ ਦੇ ਜਿਨ੍ਹਾਂ ਨੇ ਉਹਨਾਂ ਦਾ ਸੀਸ ਲੈ ਕੇ ਆਏ ਇਹ ਸਾਰੀ ਜਦੋਂ ਹਿਸਟਰੀ ਬਾਰੇ ਸਾਡੇ ਬੱਚਿਆਂ ਨੂੰ ਪਤਾ ਲੱਗੇਗਾ ਜੋ ਅੱਜ ਦੇ ਸਮਾਜ ਦੇ ਵਿੱਚ ਵੀ ਜਿਹੜੀ ਨਫਰਤ ਫਲਾਈ ਜਾ ਰਹੀ ਹੈ ਅਲੱਗ-ਅਲੱਗ ਧਰਮਾਂ ਧਰਮਾਂ ਦੇ ਨਾਂ ਤੇ ਜਾਤਾਂ ਦੇ ਨਾਂ ਤੇ ਔਰ ਝੂਠੇ ਰਾਸ਼ਟਰਵਾਦ ਦੇ ਨਾਂ ਤੇ ਇਸ ਵੇਲੇ ਜਿਹੜੀ ਗੁਰੂ ਜੀ ਦੇ ਜਿਹੜਾ ਦਰਸਾਇਆ ਹੋਇਆ ਰਸਤਾ ਉਹ ਤੇ ਚੱਲਣਾ ਬਹੁਤ ਜ਼ਰੂਰੀ ਹੈ ਸੋ ਉਹਦੀ ਰੈਲੇਵੈਂਸ ਹੋਰ ਵੱਧ ਜਾਂਦੀ ਹੈ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਸਾਰੇ ਦੇਸ਼ ਦੇ ਵਿੱਚ ਗੁਰੂ ਜੀ ਦੀ ਕੁਰਬਾਨੀ ਦੀ ਜਿਹੜੀ ਰੋਸ਼ਨੀ ਦੇ ਨਾਲ ਸਾਡਾ ਭਾਈਚਾਰਾ ਮਜ਼ਬੂਤ ਹੋਏਗਾ ਔਰ ਦੇਸ਼ ਮਜ਼ਬੂਤ ਹੋਏਗਾ। ਬਹੁਤ ਬਦੀ ਦੇ 350 ਸੰਗਤ ਸਭ ਤੋਂ ਵੱਡੀ ਸ਼ਾਦਤ ਗੁਰੂ ਸਾਹਿਬਾਨ ਨੂੰ ਕੀਤੀ। ਜਿਵੇਂ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਦੀ ਭਾਈ ਧਿਆਨ ਦਾ ਜੂਰੇ ਗੁਰੂ ਪਰਿਵਾਰਾਰੇ ਅੱਜ ਆਪਾਂ ਅਕੀ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਵਨਦੀ ਸਰਕਾਰ ਵੱਲੋਂ ਲਾਈਵ ਡੈਟਸ ਆਨਸੋ ਜੋ ਦਿਖਾਇਆ ਗਿਆ ਮੇਰਕੋਲਾ ਸਰਵਿਸ ਇੱਥੇ ਸਾਡੇ ਮਾਨਯੋਗ ਮੰਤਰੀ ਡਾਕਟਰ ਵੀਰ ਜੀ ਸਾਡੇ ਐਮਐਨਐ ਸਹਿਮਾਨ ਦੇ ਕੋਲਾ ਨਾਲ ਵਿੱਜ ਮੈਰ ਜੀ ਸਾਰੇ ਪਹੁੰਚੇ ਸ੍ਰੀ ਗੁਰੂ ਸਾਹਿਬਾਨ ਸਰਵਨਾ ਦੀ ਸ਼ਹਾਦਤ ਬਾਰੇ ਪੂਰੇ ਪੰਜਾਬ ਦੇ ਵਿੱਚ ਪੂਰੇ ਦੇਸ਼ ਪਰ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਲਾਈਵ ਸ਼ੋਅ ਹੁੰਦੇ ਨੇ ਬਹੁਤ ਯੂ ਸਹਿਵਨਨੀ ਪ੍ਰਵਾਨੀਆਂ ਉਹ ਜਿਹੜੀਆਂ ਹੋਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਗੁਰੂ ਸਰਵਰਨ ਸਿੰਘ ਜੀ ਸਾਧਤਵਾੜੇ ਸ਼ਹੀਦ ਸਿੰਘਾਂ ਬਾਰੇ ਸਭ ਤੋਂ ਵੱਡੀਆਂ ਸ਼ਹੀਦੀਆਂ ਗੁਰੂ ਸਰਵਰਨ ਦੇ ਨਾਲ ਸਾਡੇ ਸਹੀ ਸਿੰਘਾਂ ਨੇ ਦਿੱਤੀਆਂ ਉਹਦੇ ਬਾਰੇ ਜਿਹੜਾ ਲਾਈਵ ਹੈਂਡ ਸੌਂਸ ਉਹਦੇ ਲਈ ਦਿਖਾਇਆ ਜਾ ਰਿਹਾ 23 24 25 ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਗੁਰੂ ਸਰਵਰਨ ਦੇ ਨਾਲ ਬਣਾਏ ਜਾ ਰਿਹਾ ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ 23 24 25 ਨੂੰ ਜ਼ਰੂਰ ਟਾਈਮ ਕੱਢੋ ਸੋ ਗੁਰੂ ਸਰਗਰ ਨਦਰ ਦੇ ਸਾਹਤ ਗੁਰੂ ਸਰਗਰ ਦੀਆਂ ਜੀਵਨੀਆਂ ਬਾਰੇ ਅਨੰਦਪੁਰ ਸਾਹਿਬ ਪੋਟਕੇ ਉੱਥੇ ਜਰੂਰ ਆਪਣਾ ਸੰਗਤ ਦੇ ਦਰਸ਼ਨ ਕਰਿਓ ਗੁਰੂ ਸਰਗਰ ਨਦਰ ਜੀ ਹਿਸਟਰੀ ਹੋਵੇ ਬਾਰੇ ਆਪਣੇ ਬੱਚਿਆਂ ਨੂੰ ਵੀ ਜਾਣ ਕਰਾਈਏ ਸੋ ਮੈਂ ਇਹ ਕਹਿੰਦਾ ਹਾਂ ਤੁਹਾਡੇ ਚੈਨਲ ਆਈ ਸਮੂਹ ਪੰਜਾਬ ਵਾਸੀਓ ਨੂੰ ਇਹ ਦੱਸ ਰਦਾ 23 24 25 ਅਨੰਦਪੁਰ ਸਾਹਿਬ ਜਰੂਰ ਜੀ